ਸੋ ਮੈਂ ਪਿੰਡ ਕਦੇ ਵੀ ਆਉਣਾ, ਮੈਂ ਮੁੱਖ ਮੰਤਰੀ ਬਣ ਕੇ ਨਹੀਂ ਆਉਂਦਾ। ਪਿੰਡ ਮੈਂ ਤੁਹਾਡਾ ਭਤੀਜਾ, ਤੁਹਾਡਾ ਪੁੱਤ, ਤੁਹਾਡਾ ਭਰਾ, ਵੱਡਾ ਛੋਟਾ ਉਹ ਬਣ ਕੇ ਆਉਣਾ ਮੈਂ ਹਮੇਸ਼ਾ। ਤੁਸੀਂ ਦੇਖਦੇ ਹੀ ਹੋਵੋਗੇ ਹਰ ਰੋਜ਼ ਖਬਰਾਂ 'ਚ, ਟੀਵੀ ਤੇ, ਕਿਤੇ ਨਾ ਕਿਤੇ ਹਰ ਰੋਜ਼ ਹੁੰਨੇ ਆ। ਤੁਹਾਨੂੰ ਮਾਣ ਮਹਿਸੂਸ ਹੁੰਦਾ ਹੋਊਗਾ ਵੀ ਆਪਣੇ ਵਾਲਾ ਫਿਰਦਾ। ਤੇ ਮੈਂ ਸਾਰਿਆਂ ਨੂੰ, ਲਗਭਗ ਸਾਰਿਆਂ ਨੂੰ ਜਾਣਦਾ ਜਿਹੜੇ ਮੇਰੇ ਮੂਹਰੇ ਬੈਠੇ ਆ, ਔਰ ਕਈਆਂ ਨਾਲ ਇਕੱਠੇ ਖੇਡੇ ਆ ਤੇ ਕਈਆਂ ਨਾਲ ਪੜ੍ਹੇ ਆ ਇਕੱਠੇ। ਸੋ ਬੜਾ ਅੱਛਾ ਲੱਗਦਾ ਕਿ ਪਿੰਡ ਦੇ ਵਿੱਚ ਇੱਕ ਹੈ। ਪਿੰਡ ਚੋਂ ਮੈਨੂੰ ਕੋਈ ਖਾਸ ਧੜੇਬੰਦੀ ਦੀ ਕੋਈ ਮੈਨੂੰ ਇਸ ਤਰ੍ਹਾਂ ਦੀ ਗੱਲ ਨਹੀਂ ਆਉਂਦੀ। ਤੁਸੀਂ ਮੈਨੂੰ, ਪੰਜਾਬ ਦੇ ਲੋਕਾਂ ਨੇ ਮੈਨੂੰ ਉੱਥੇ ਬਿਠਾਤਾ ਤੇ ਮੈਂ ਪਿੰਡ ਨੂੰ ਪੈਸੇ ਦੇਣ ਤੋਂ ਬਾਅਦ ਮੈਂ ਕੋਈ ਹਿਸਾਬ ਨਹੀਂ ਮੰਗਦਾ। ਮੈਨੂੰ ਉਮੀਦ ਹੁੰਦੀ ਹੈ ਕਿ ਪਿੰਡ ਵਾਲੇ ਜਿਹੜੇ ਨੇ ਮੇਰੇ, ਉਹ ਜੇ ਰੁਪਈਆ ਦੇਵਾਂਗੇ ਤਾਂ ਸਵਾ ਰੁਪਈਆ ਬਣਾ ਕੇ ਲਾਉਣਗੇ। ਸੋ ਮੈਨੂੰ ਲੱਗਦਾ ਤੁਸੀਂ ਜੇ ਕਰੋੜ ਆਇਆ ਹੋਊਗਾ ਤਾਂ ਸਵਾ ਕਰੋੜ ਕਰਕੇ ਲਾਇਆ ਹੋਊ। ਪੂਰੇ ਪੰਜਾਬ ਦੇ ਲੋਕ ਵੀ ਖੁਸ਼ ਨੇ ਇਸ ਗੱਲੋਂ ਕਿ ਅਸੀਂ ਇਹੋ ਜਿਹਾ ਕੁਝ ਦੇਖਿਆ ਨਹੀਂ ਕਦੇ ਵੀ ਐਂ ਹੋ ਜਾਂਦਾ ਹੁੰਦਾ। ਦੋ ਅਕਤੂਬਰ ਤੋਂ ਇੱਕ ਸਕੀਮ ਲਾਗੂ ਕਰ ਰਹੇ ਹਾਂ, ਦਸ ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਇਲਾਜ ਦਾ ਖਰਚਾ। ਕੋਈ ਫਾਰਮ ਨਹੀਂ ਭਰਨਾ, ਕੁਝ ਨਹੀਂ ਕਰਨਾ, ਕੋਈ ਨੀਲਾ ਕਾਰਡ ਨਹੀਂ ਦੇਖਣਾ, ਕੋਈ ਪੀਲਾ ਕਾਰਡ ਨਹੀਂ ਦੇਖਣਾ। ਬਸ ਜਿਹੜਾ ਪੰਜਾਬ 'ਚ ਰਹਿੰਦਾ ਉਹ ਉਹਦਾ ਮੈਂਬਰ ਹੈ। ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ, ਪੰਜ ਸੌ ਬਵੰਜਾ ਉਹ 'ਚ ਅਸੀਂ ਪ੍ਰਾਈਵੇਟ ਹਸਪਤਾਲ ਕਰਤੇ, ਉਹਨੂੰ ਹਜ਼ਾਰ ਕਰ ਲਾਂਗੇ ਛੇਤੀ। ਸਰਕਾਰੀ ਸਾਰੇ ਕਰਤੇ ਪੰਜਾਬ ਦੇ। ਜਾਓ ਇਲਾਜ ਕਰਾਓ, ਇਲਾਜ ਕਰਾ ਕੇ ਘਰੇ ਆ ਜਾਓ, ਹਿਸਾਬ ਤੁਹਾਡਾ ਪੈਸਿਆਂ ਦਾ, ਦਵਾਈਆਂ ਦਾ ਸਰਕਾਰ ਕਰੂਗੀ। ਦਸ ਲੱਖ ਰੁਪਏ ਦੋ ਅਕਤੂਬਰ ਤੋਂ ਲਾਗੂ ਹੋ ਗਈ। ਸੋ ਬਾਕੀ ਕੱਸਿਆਂ ਦਾ ਪਾਣੀ ਹਰੀਆ ਬੈਠਾ ਹੈ, ਹਰੀਏ ਹੋਰੀ ਬੈਠੇ ਨੇ ਤੇ ਨਾਇਬਾ ਸਾਡੇ ਵਾਲਾ ਲੈ ਇਹ ਹਰੀ ਬਣੀ ਬੈਠੇ। ਵਾਹ, ਦੇਖ ਕੇ ਖੁਸ਼ੀ ਹੋਈ ਸਾਰੇ ਪੁਰਾਣੇ ਤੇ ਦੋਸਤਾਂ ਮਿੱਤਰਾਂ ਨੂੰ। ਦੀਸ਼ ਬੈਠਾ, ਸਾਰੇ ਤੋਲਾੜ ਵਾਲੇ ਬੈਠੇ ਆ, ਜੌਨ ਡੀਅਰ ਬੈਠਾ ਉਗਰਾਹਾਂ ਵਾਲਾ, ਇਧਰੋਂ ਭੋਲੇ ਹੋਰੀ ਬੈਠੇ ਆ, ਹਨਾ, ਤੇ ਸਾਰਾ ਦਰਸ਼ਨ ਬੈਠਾ।
ਦਰਸ਼ਨ ਬੈਠਾ ਦਰਸ਼ਨ। ਸੋ ਇਸ ਕਰਕੇ ਚਾਚਾ ਜੀ ਅਮਰੀਕ ਸਿੰਘ ਜੀ ਬੈਠੇ ਆ, ਮੇਜਰ ਬੈਠਾ ਹੈ, ਹਨਾ, ਸਾਰੇ ਇਕੱਠੇ ਤਾਂ ਰਹੇ ਆ, ਇਕੱਠੇ ਤਾਂ ਪਲੇ ਆ। ਤੁਸੀਂ ਇਹ ਨਾ ਸਮਝਿਓ ਕਿ ਮੈਂ ਕਿਸੇ ਨੂੰ ਭੁੱਲ ਗਿਆ। ਬੀਤ ਖੜਾ ਲੈ ਸਾਡੇ ਵਾਲਾ ਬਾਅਦ ਫੜਾ ਦੂੰ, ਬਾਅਦ ਦੇ ਦੂੰ ਲੈ ਲਾਂ, ਹਾਂ ਫੜਾ। ਸੋ ਦੇਖੋ, ਪਿਆਰ ਇਹੀ ਹੈ ਕਿ ਆਮ ਤੌਰ ਤੇ ਕੀ ਹੁੰਦਾ ਕਿ ਆਹ ਦੇਖੋ, ਆਹ ਦਰਖਤ, ਇਹ ਦਰਖਤ ਨੇ ਪਤਾ ਨਹੀਂ ਇਸ ਬੋਹੜ ਨੇ ਕਿੰਨੀਆਂ ਕੁ ਹਨੇਰੀਆਂ ਝੱਲੀਆਂ ਹੋਣੀਆਂ, ਕਿੰਨੇ ਕੁ ਤੂਫਾਨ ਝੱਲੇ ਹੋਣੇ। ਇਹ ਕਿਉਂ ਖੜਾ, ਫਿਰ ਵੀ ਕਿਉਂ ਖੜਾ? ਕਿਉਂਕਿ ਇਹਦੀ ਇਹ ਜੜ੍ਹਾਂ ਨਾਲ ਜੁੜਿਆ ਹੋਇਆ ਹੈ, ਇਹ ਧਰਤੀ ਨਾਲ ਜੁੜਿਆ ਹੋਇਆ ਹੈ। ਨਹੀਂ ਤਾਂ ਉਦੋਂ ਬਾਅਦ ਚ ਬਹੁਤ ਸਫੈਦੇ ਲਾਏ ਹੋਣੇ, ਥੋੜੀ ਜਿਹੀ ਹਵਾ ਨਾਲ ਹੀ ਉੱਡ ਜਾਂਦੇ ਆ, ਕਿਉਂਕਿ ਜੜ੍ਹਾਂ ਨਾਲ ਨਹੀਂ ਜੁੜੇ ਹੋਏ, ਧਰਤੀ ਨਾਲ ਨਹੀਂ ਜੁੜੇ। ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾਂ ਕੁਝ ਬਣ ਜਾਂਦੇ ਨੇ, ਆਪਦੇ ਪਿੰਡ ਵਾਲਿਆਂ ਨੂੰ ਭੁੱਲ ਜਾਂਦੇ ਨੇ। ਜਿੱਥੇ ਖੇਡੇ ਹੋ, ਜਿੱਥੇ ਪਲੇ ਹੋ, ਇਹ ਜੜ੍ਹਾਂ ਨੇ ਆਪਣੀਆਂ, ਤਣੇ ਨੇ ਇਹ ਤਣੇ। ਸੋ ਜੜ੍ਹਾਂ ਨਾਲ ਜੁੜੇ ਰਹੋ, ਤੁਹਾਨੂੰ ਕੋਈ ਨਹੀਂ ਹਿਲਾ ਸਕਦਾ। ਕੋਈ ਤੂਫਾਨ, ਕੋਈ ਹਨੇਰੀਆਂ ਤੁਹਾਨੂੰ ਕੋਈ ਨਹੀਂ ਹਿਲਾ ਸਕਦਾ, ਜਿੰਨਾ ਚਿਰ ਤੁਹਾਡੇ ਆਪਣੇ ਤੁਹਾਡੇ ਨਾਲ ਨੇ ਖੜੇ ਨੇ, ਕੋਈ ਨਹੀਂ ਹਿਲਾ ਸਕਦਾ। ਸੋ ਬਾਕੀ ਪਾਣੀ ਕੱਸੀਆਂ ਦਾ ਸਾਰੇ ਪੰਜਾਬ 'ਚ ਹੀ ਅੱਠ ਸੌ ਕਿਲੋਮੀਟਰ ਦੇ ਨੇੜੇ ਤੇੜੇ ਅਸੀਂ ਪਾਈਪਾਂ ਪਾਤੀਆਂ, ਪੁਰਾਣੀਆਂ ਕੱਸੀਆਂ ਚਲਾ ਲਈਆਂ, ਸੂਏ ਚਲਾ ਲਏ। ਪੰਦਰਾਂ ਦਿਨ ਆਪਾਂ ਨੇ ਪਹਿਲਾਂ ਸੀਜ਼ਨ ਪਹਿਲਾਂ ਕਰਤਾ ਇੱਕ ਆ। ਮੈਂ ਦੇਖ ਕੇ ਧਰਮਗੜ੍ਹੋਂ ਆਇਆ ਮੈਂ, ਤਾਂ ਕਾਫੀ ਬੂਝਾਂ ਮਾਰ ਗਈਆਂ। ਹੁਣ ਹੁਣ ਇੱਕ ਤਾਂ ਸਪਰੇਆਂ ਵੀ ਦੋ ਦੋ ਘਟ ਗਈਆਂ, ਮੈਨੂੰ ਪਤਾ ਲੱਗਿਆ, ਕਿਉਂਕਿ ਉਹ ਪੱਤਾ ਸੁੰਡੀ ਜੇ ਉਹ, ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ, ਉੱਤੋਂ ਦੀ ਥੋੜਾ ਥੋੜਾ ਛਿੱਟੇ ਪੈਂਦੇ ਰਹੇ ਤੇ ਸਾਰਾ ਝੜ ਗਿਆ। ਤੇ ਹੁਣ ਕੋਈ ਆਪਾਂ ਨੂੰ ਉਸਦਾ ਖਤਰਾ ਨਹੀਂ ਹੈਗਾ ਕਿ ਹੜ੍ਹ ਆ ਜਾਣਗੇ ਜਾਂ ਕੋਈ ਡੁੱਬ ਜਾਊਗੀ ਜਾਂ ਕੋਈ ਹੋਰ, ਕਿਉਂਕਿ ਹੁਣ ਬੂਝਾਂ ਮਾਰ ਗਈ, ਹੁਣ ਚੱਲ ਜਾਣਾ। ਹਾਲਾਂਕਿ ਉਧਰ ਬਿਆਸ ਵਾਲੇ ਪਾਸੇ ਸਾਨੂੰ ਅੱਜ ਅੱਜ ਵੀ ਪਾਣੀ ਛੱਡਣਾ ਪਿਆ ਹੈ, ਤਾਂ ਤੋਂ ਪਾਣੀ ਆ ਜਾਂਦਾ ਹੈ। ਪੰਜਾਬ 'ਚ ਭਾਵੇਂ ਮੀਂਹ ਨਾ ਪਵੇ, ਹਿਮਾਚਲ 'ਚੋਂ ਆ ਜਾਂਦਾ ਹੈ। ਫਿਰ ਉਹ ਡੈਮਾਂ ਦੇ ਗੇਟ ਥੋੜ੍ਹੇ ਥੋੜ੍ਹੇ ਖੋਲ੍ਹਣੇ ਪੈਂਦੇ ਨੇ, ਪਰ ਉਹ ਦਰਿਆ ਦੇ ਆਲੇ ਦੁਆਲੇ ਹੀ ਨੇ, ਉਹ ਆਲੇ ਦੁਆਲੇ ਦੇ ਪਿੰਡ ਹੀ ਨੇ। ਉਹਨਾਂ ਪਿੰਡਾਂ ਨੂੰ ਵੀ ਪਤਾ ਹੀ ਹੈ ਵੀ ਅਸੀਂ ਦਰਿਆ ਦੇ ਆਲੇ ਦੁਆਲੇ ਰਹਿੰਦੇ ਹਾਂ, ਕਦੇ ਵੀ ਸਾਨੂੰ ਮਤਲਬ ਘਰ ਪਿੰਡ ਵੀ ਛੱਡ ਕੇ ਬਾਹਰ ਕੱਢਣੇ ਪੈਂਦੇ ਆ ਕਈ ਵਾਰ। ਸੋ ਪਾਣੀ ਵਾਲੇ ਪਾਸਿਓਂ ਆਪਾਂ ਬਿਲਕੁਲ ਆਤਮ ਨਿਰਭਰ ਹਾਂ। ਬਿਜਲੀ ਵਾਲੇ ਪਾਸੇ ਤੁਸੀਂ ਦੱਸ ਦਿਓ, ਦਿਨੇ ਆਉਂਦੀ ਹੈ ਨਾ, ਫਿਰ ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਤਾਰਾਂ ਨੇ, ਉਹੀ ਗ੍ਰਿਡ ਹੈ। ਹੁਣ ਤਾਂ ਦਿਨੇ ਆਉਂਦੀ ਹੈ ਨਾ, ਬਲਕਿ ਜਦੋਂ ਮਰਜ਼ੀ ਚ ਜਾ ਕੇ ਚਲਾ ਲਓ। ਆ ਮੈਂ ਪਿੱਛੇ ਜੇ ਸਮਰਾਲੇ ਕੋਲ ਇੱਕ ਪਿੰਡ 'ਚ ਗਿਆ, ਉਹ ਕਹਿੰਦੇ ਸਾਡੇ ਪਿੰਡ ਇੱਕ ਬਜ਼ੁਰਗ ਆ, ਹੱਥ ਨੇ ਜੇ ਕਹਿੰਦੇ ਜਾਂਦਾ ਸਾਈਕਲ ਤੇ ਤਿੰਨੇ ਗ੍ਰਿਪ ਕੱਢ ਲਿਆਉਂਦਾ, ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕ ਨਾ ਚੱਲ ਪਏ ਯਾਰ ਕਿਤੇ।
ਕਹਿੰਦਾ ਇੰਨਾ ਪਾਣੀ ਆਇਆ ਪਿਆ, ਕਹਿੰਦਾ ਕੱਸੀ ਦਾ ਅੱਡਾ ਹੀ ਜਾਂਦਾ, ਕੀ ਕਰੀਏ ਹੁਣ? ਕਹਿੰਦਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਪੁਲਿਸ ਕੋਲੇ ਵੀ ਜੀ ਲਾਬੇ ਕਾ ਭੋਲਾ ਸਾਡੀ ਮੋਟਰ ਚਲਾ ਗਿਆ ਰਾਤ ਨੂੰ, ਸ਼ਰਾਰਤੀ ਹੈ ਜੀ, ਉਹ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ, ਪਾਣੀ ਤਾਂ ਪਹਿਲਾਂ ਹੀ ਬਹੁਤ ਲੱਗਿਆ ਹੋਇਆ ਸੀ। ਮੈਂ ਕਿਹਾ ਸੀ ਜਦੋਂ ਉਦੋਂ ਆ ਕਾਂਗਰਸ ਵਾਲੇ ਜਾਂ ਅਕਾਲੀ ਆ ਉਹ ਮਜ਼ਾਕ ਕਰਦੇ ਸੀ, ਜਦੋਂ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ, ਲੈ ਕਹਿੰਦੇ ਕਿੱਥੋਂ ਲਿਆਊਗਾ ਬਿਜਲੀ ਇਹ? ਉਹ ਦੇਖ ਲਓ ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਪਹਿਲਾਂ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹਿ ਗਿਆ, ਦੋ ਦਿਨ ਦਾ ਕੋਲਾ ਰਹਿ ਗਿਆ, ਸਤਾਈ ਸਤਾਈ ਦਿਨ ਦਾ ਚਾਰੇ ਥਰਮਲ ਪਲਾਂਟਾਂ 'ਚ ਜਿਹੜੇ ਸਰਕਾਰ ਦੇ ਨੇ ਤਿੰਨੇ ਸਰਕਾਰੀ ਥਰਮਲ ਪਲਾਂਟ ਸਤਾਈ ਸਤਾਈ ਦਿਨ ਦਾ ਕੋਲਾ ਪਿਆ। ਸਾਨੂੰ ਉੱਥੇ ਰੋਕਣਾ ਪੈਂਦਾ, ਕੋਲਾ ਝਾਰਖੰਡ ਤੋਂ ਆਉਂਦਾ ਵੀ ਹਜੇ ਥੋੜਾ ਜਿਹਾ ਸਾਨੂੰ ਦੋ ਦਿਨ ਰੈਸਟ ਕਰ, ਫਿਰ ਕੋਲਾ ਸਾਨੂੰ ਬੰਦ। ਇੱਕ ਮੈਂ ਹੋਰ ਪਿੰਡ ਨਾਲ ਸਲਾਹ ਕਰਨੀ ਹੈ। ਪਿਛਲੇ ਦਿਨੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ, ਮੈਂ ਇੱਕ ਜਗ੍ਹਾ ਤੇ ਗਿਆ ਸੀ ਖੇਡਾਂ ਦੇ ਪ੍ਰੋਗਰਾਮ ਤੇ, ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜਾ ਵੀ ਕੋਈ ਨਵਾਂ ਕੰਮ ਕਰਕੇ ਦੇਖਣਾ ਹੁੰਦਾ ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ, ਜੋ ਕਾਮਯਾਬ ਹੈ ਤਾਂ ਉਹਨੂੰ ਤਾਂ ਲੈ ਜਾਂਦੇ ਹਾਂ, ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਂਦੇ ਹਾਂ। ਜਿਵੇਂ ਹੁਣ ਆਪਾਂ ਸਾਰੇ ਬੈਠੇ ਹਾਂ, ਆਪਾਂ ਕਬੱਡੀ ਨੂੰ ਪਿਆਰ ਕਰਨਾ, ਉਹ ਕਬੱਡੀ ਖਤਮ ਹੀ ਹੋ ਗਈ, ਵਜਨ ਵਜਨ ਵਾਲੀ ਕਬੱਡੀ ਸੈਂਤੀ ਕਿਲੋ, ਬਿਆਲੀ ਕਿਲੋ, ਸੰਤਾਲੀ ਕਿਲੋ, ਬਵੰਜਾ ਕਿਲੋ, ਉਹ ਉਹ ਜਵਾਕ ਕਿੱਥੇ ਖੇਡਣਗੇ ਜੀ? ਫਿਰ ਵੱਡੀਆਂ ਕਬੱਡੀਆਂ ਸ਼ੁਰੂ ਹੈਗੀਆਂ ਨੇ, ਉਹ ਜਵਾਕ ਫਿਰ ਜਦੋਂ ਜੇ ਆਪਾਂ ਪੌਦੇ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਜੀ? ਸੋ ਆਪਾਂ ਦੋ ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ, ਤੁਸੀਂ ਕਰ ਲਓ ਪ੍ਰਬੰਧ, ਮੱਖਣ ਬੈਠਾ ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ, ਦੋ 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 ਮਹੀਨੇ ਲੈ ਲਓ ਵੀ ਸੰਤਾਲੀ, ਸੈਂਤੀ, ਬਿਆਲੀ, ਸੰਤਾਲੀ, ਬਵੰਜਾ, ਚਾਰ ਵਜੇ ਨੂੰ, ਉਹਦੇ ਬਾਅਦ ਓਪਨ ਸਟੇਡੀਅਮ ਕਰ ਲਾਂਗੇ, ਕਰ ਲਾਂਗੇ, ਕਰ ਲਾਂਗੇ ਸਟੇਡੀਅਮ, ਦੋ ਮਹੀਨੇ ਹੋਰ ਲੈ ਲਓ ਤੁਸੀਂ, ਮਤਲਬ ਵਜ਼ਨੀ ਕਬੱਡੀ ਸ਼ੁਰੂ ਕਰੀਏ, ਕਿਉਂਕਿ ਬੱਚੇ ਕਿੱਥੇ ਖੇਡਣਗੇ ਯਾਰ, ਉਹੀ ਹੈ ਨਾ। ਨਹੀਂ ਜਗ੍ਹਾ ਵੀ ਹੋ ਜੂਗੀ, ਪਰ ਪੰਜਾਹ ਪਲੇਅਰ ਵੀ ਤਾਂ ਤਿਆਰ ਕਰੋਗੇ ਜੇ ਉਹਨਾਂ ਨੂੰ ਛੋਟੇ ਹੁੰਦੇ ਤੋਂ ਖੇਡਣ ਲਾਉਂਗੇ। ਨਹੀਂ ਪਰ ਪਰ ਟੂਰਨਾਮੈਂਟ ਨਾ ਹੁੰਦੇ, ਜਦੋਂ ਉਹਨਾਂ ਨੂੰ ਇਨਾਮ ਮਿਲੂਗਾ, ਨਾਲ ਦੇ ਪਿੰਡ ਦੇ ਆਉਣਗੇ। ਹੁਣ ਮੈਂ ਜਾਂਦਾ ਰਿਹਾ ਸੈਂਤੀ ਕਿਲੋ ਚ, ਮੇਰੇ ਨਾਲ ਜਗਰੂਪ ਸੀ, ਬਾਤ ਕਰ ਬਾਤ ਨਾਲ ਗੱਲ ਕਰ, ਜਗਰੂਪ ਹੁੰਦਾ ਸੀ, ਟਹਿਲਾ ਹੁੰਦਾ ਸੀਗਾ, ਅਸੀਂ ਅਸੀਂ ਨਹੀਂ ਨਹੀਂ ਸੈਂਤੀ ਵਾਲੇ ਵੀ ਬੱਚਾ, ਆਪਾਂ ਸੈਂਤੀ ਕਿਲੋ ਚ ਨਹੀਂ ਗਏ ਸੀ, ਪਾਪੜੇ ਬਵੰਜਾ ਕਰ ਲਾਂਗੇ, ਤੂੰ ਪੰਜਾਹ ਚ ਖੇਡ ਲਈ। ਪਤਾ ਕੀ ਆ, ਅਸੀਂ ਚਲੇ ਗਏ, ਮੈਂ ਤੁਹਾਨੂੰ ਦੱਸਦਾ, ਸੱਚੀ ਦੱਸਦਾ, ਆਪਾਂ ਕਿਹੜਾ ਕੋਈ ਲੁਕੀ ਲੁਕੀ ਛਿਪੀ ਗੱਲ ਹੈ। ਬਿੱਕਰ ਬਿੱਕਰ ਜਿਹੜਾ ਪੰਡਤਾਂ ਦਾ ਬਿੱਕਰ, ਉਹ ਸਾਡਾ ਕੋਚ, ਤੇ ਉੱਥੇ ਗਏ, ਗੁਰਤੇਜ ਬੈਠਾ, ਤੇ ਚਲੇ ਗਏ ਜੀ ਇੱਥੋਂ ਸੈਂਤੀ ਕਿਲੋ ਚ ਪਾਪੜੇ ਪਾਪੜੇ ਪਿੰਡ ਚਲੇ ਗਏ, ਜਾ ਕੇ ਐਂਟਰੀ ਫੀਸ ਭਰਤੀ, ਟਾਈਆਂ ਪੈ ਗਈਆਂ, ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ। ਕਹਿੰਦੇ ਵੀ ਤੁਹਾਡਾ ਚੌਥਾ ਮੈਚ ਹੈ। ਉਹ ਪਾਪੜੇ ਤਿੰਨ ਕੁ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਵਿਆਹੇ ਸੀ, ਨਿੱਕੇ ਹੋਰੀ, ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਟੀਮ ਆਈ ਹੈ, ਅਸੀਂ ਤਾਂ ਰੋਟੀ ਖਵਾਉਣੀ ਹੈ। ਕਹਿੰਦੇ ਠੀਕ ਹੈ ਜੀ। ਅਸੀਂ ਸਾਰੇ ਉਹਨਾਂ ਦੇ ਘਰੇ ਚਲੇ ਗਏ। ਉਹਨੇ ਸਾਗ ਦੇ ਵਿੱਚ ਪਾਤਾ ਇਹਨਾਂ ਨਾਲ ਘਿਓ, ਨਾਲ ਗੰਢੇ ਕੱਟ ਤੇ ਮੂਲੀਆਂ, ਗੋਭੀ ਹਨਾ ਤੇ ਟਮਾਟਰ। ਅਸੀਂ ਇੰਨਾ ਕੁਝ ਕਿੱਥੇ ਦੇਖਿਆ ਸੀ ਇੱਥੇ। ਪਾਏ ਨਿਕਲੇ ਫਿਰ ਸਾਗ ਨੂੰ ਅਸੀਂ ਤੇ ਖਾ ਕੇ ਮੱਕੀ ਦੀਆਂ ਰੋਟੀਆਂ ਸਾਗ। ਉਹ ਕਹਿੰਦੇ ਵੀ ਸਤੌਜ ਦੀ ਟੀਮ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ, ਕੰਡੇ ਤੇ ਚਲੇ ਜਾਣ। ਗਏ ਕੰਡੇ ਤੇ, ਕੋਈ ਸਾਢੇ ਚਾਲੀ ਦਾ, ਢਾਈ ਢਾਈ ਤਿੰਨ ਤਿੰਨ ਕਿਲੋ ਸਾਗ ਹੀ ਖਾ ਗਏ, ਕੋਈ ਚਾਲੀ ਦਾ, ਕੋਈ ਉਨਤਾਲੀ ਦਾ, ਤੇ ਇੱਕ ਜਗਰੂਪ ਰਹਿ ਗਿਆ, ਇੱਕ ਮੈਂ ਰਹਿ ਗਿਆ। ਇਹ ਤਾਂ ਹੁਣ ਵੀ ਅੰਡਰਵੇਟ ਹੈ, ਹੁਣ ਵੀ ਹੈ। ਤਾਂ ਹੀ ਤਾਂ ਕਹਿੰਦਾ ਕਹਿੰਦਾ ਪੰਜਾਹ ਕਿਲੋ ਦਾ ਰਖਾ ਦਿਓ ਹਜੇ। ਤੇ ਬਜੇ ਬਜੇ ਆਪ ਆ ਪੜ੍ਹ ਲਾਂ, ਕਰ ਲਾਂ। ਤੇ ਨਾ ਦੋ ਜਣੇ ਰਹਿ ਗਏ ਇਸ ਤਾਂ ਜਿਹੜੇ ਸਾਡੇ ਨਾਲ ਗਏ ਸੀ, ਸੰਤਰੇ ਦੀਆਂ ਫਾੜੀਆਂ ਚੱਕੀ ਫਿਰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਫਿਕਰ ਨਹੀਂ ਕਰਨਾ। ਫਿਕਰ ਨਹੀਂ ਕਰਨਾ ਕੀ ਯਾਰ, ਰਹਿ ਤਾਂ ਅਸੀਂ ਦੋ ਗਏ। ਹੁਣ ਉਹਨਾਂ ਦੀ ਟੀਮ ਤਕੜੀ ਉਹਨਾਂ ਦੀ ਬੱਲਰਿਆਂ ਦੀ, ਦੋਨੇ ਅਸੀਂ ਸਟਾਪਰ। ਉਹ ਆਇਆ ਕਰਨ, ਅਸੀਂ ਥੋੜਾ ਜਿਹਾ ਹੱਥ ਜਿਹਾ ਪਾਇਆ ਕਰੀਏ, ਉਹ ਭੱਜ ਲਿਆ ਕਰਨ, ਸਾਗ ਭੱਜਣ ਦਿੰਦਾ ਸਾਨੂੰ, ਅਸੀਂ ਮੁੜ ਆਇਆ ਕਰੀਏ ਤੇ ਕਬੱਡੀ ਪਾਉਣ ਜਾਇਆ ਕਰੀਏ, ਮਾਰਿਆ ਕਰਨ ਕੈਂਚੀ, ਸਾਗ ਜ਼ੋਰ ਲਾਉਣ ਦਿੰਦਾ, ਇਸ ਤਾਂ ਉਹਦੀ ਸ਼ਾਬਾਸ਼ ਦੇ ਦਿਆ ਕਰੀਏ, ਇਹ ਐਂ ਇੱਧਰ ਹੋ ਜਾ ਕਰੀਏ, ਤੇਰੀ ਦੇ ਉੱਤੋਂ ਤਾਂ ਆਈ ਨਹੀਂ ਸੀ, ਐਂ ਇੱਧਰ ਹੋ ਜਾ ਕਰੀਏ। ਕਹਿੰਦੇ ਹਾਫ ਟਾਈਮ ਦਾ ਸਕੋਰ, ਕਾਪੀ ਵਾਲੇ ਨੂੰ ਬੇਨਤੀ ਹੈ, ਹਾਫ ਟਾਈਮ ਦਾ ਸਕੋਰ ਦੱਸੋ। ਕਹਿੰਦੇ ਜੀ ਬੱਲਰੇ ਸਾਢੇ ਬਿਆਲੀ, ਸਤੌਜ ਨੇ ਹਜੇ ਖਾਤਾ ਨਹੀਂ ਖੋਲਿਆ। ਮੈਂ ਕਿਹਾ ਕਿਵੇਂ ਕਰਨਾ ਹੈ? ਜਗਰੂਪ ਕਹਿੰਦਾ ਚੱਲੀਏ। ਮੈਂ ਕਿਹਾ ਸਾਡੀ ਤਾਂ ਬੱਸ ਲੰਘਦੀ ਹੈ ਜੀ, ਉਦੋਂ ਬਾਅਦ ਸਾਡੇ ਬੱਸ ਨਹੀਂ ਜਾਂਦੀ ਜੀ। ਜੇਤੂ ਕਰਾਰ, ਜੇਤੂ ਕਰਾਰ ਦੀ ਜੇਤੂ ਕਰਾਰ ਦੇ ਕੇ ਆ ਗਏ। ਪਰ ਕੋਈ ਤਾਂ ਜਿੱਤਿਆ ਹੋਊਗਾ ਨਾ। ਉਹ ਸੰਤਾਲੀ ਕਿਲੋ ਸੈਂਤੀ ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ। ਚਲੋ ਹੁਣ ਭਾਵੇਂ ਇਨਾਮ ਵੀ ਵਧੀਆ ਰੱਖ ਲਾਂਗੇ, ਪੈਸਿਆਂ ਦਾ ਰੱਖ ਲਾਂਗੇ, ਕੋਈ ਹੋਰ। ਜਵਾਕਾਂ ਨੂੰ ਤਿਆਰ ਕਰੋਗੇ ਤਾਂ ਤੁਹਾਨੂੰ ਓਪਨ ਦੇ ਵਧੀਆ ਪਲੇਅਰ ਮਿਲਣਗੇ। ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਹਾਂ ਵਜਨੀ ਕਬੱਡੀ। ਚਾਰ ਵਜਨ ਰੱਖ ਲਓ, ਦੋ ਦਿਨ ਦਾ ਟੂਰਨਾਮੈਂਟ ਰੱਖ ਲਓ। ਪਹਿਲੇ ਦਿਨ ਸਾਰੇ ਵਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ ਗਿਆਰਾਂ ਵਜੇ ਰੱਖ ਲਓ। ਓਪਨ ਓਪਨ ਦੋ ਵਜੇ ਤੋਂ ਬਾਅਦ ਸ਼ੁਰੂ ਕਰੋ, ਸਿੰਪਲ ਕੰਮ।
ਨਹੀਂ, ਉਹ ਤਾਂ ਉਹ ਤਾਂ ਪਤਾ ਕੀ ਆ, ਉਹ ਤਾਂ ਉਹ ਤਾਂ ਦੇਖੋ, ਉਹ ਤਾਂ ਟੂਰਨਾਮੈਂਟ ਕਮੇਟੀ ਤੇ ਹੈ। ਤਾਂ ਆਪਾਂ ਕੀ ਕਰਦੇ ਆ, ਪਹਿਲਾਂ ਦੇਖਦੇ ਹਾਂ ਜਿਹੜੇ ਮੈਚ ਨੇ ਛੋਟੇ, ਵੀਹ ਪੰਜ ਵੀਹ ਦੇ ਦਿਓ ਜੀ। ਤੁਸੀਂ ਪਹਿਲੇ ਹੀ ਟਾਈਮ ਘਟਾਉਂਦੇ ਜਾਓ ਇਸ ਹਿਸਾਬ ਨਾਲ ਕਿ ਇੰਨੇ ਮੈਚ ਨੇ, ਆਪਾਂ ਇੰਨੇ ਵਜੇ ਤੱਕ ਖਤਮ ਕਰਨੇ। ਜਦੋਂ ਆਉਂਦੇ ਨੇ ਮੇਨ ਮੈਚ, ਦੋ ਦੋ ਕਬੱਡੀਆਂ ਪਾਓ ਜੀ, ਉਦੋਂ ਆਏ ਆ ਟਾਈਮ। ਸੋ ਇਹਨੂੰ ਟਾਈਮ ਨੂੰ ਇਸ ਹਿਸਾਬ ਨਾਲ ਕਮੇਟੀ ਬਣ ਸਕਦੀ ਹੈ, ਉਹ ਚ ਡੀਸੀ ਵੀ ਕਰ ਸਕਦਾ, ਕਮੇਟੀ ਕਰ ਸਕਦੀ ਹੈ। ਉਹ ਤਾਂ ਵੀ ਜ- ਜ- ਪਤਾ ਲੱਗਿਆ ਵੀ ਆਪਣੇ ਕੋਲ ਸੋਲਾਂ ਮੈਚ ਨੇ, ਇੰਨੇ ਘੰਟੇ ਨੇ, ਇਹਨੂੰ ਵੰਡ ਲਓ ਵੀ ਇੰਨੇ ਵਜੇ ਤੱਕ ਮੁੱਕ ਜੂਗਾ ਜੀ। ਆਪਾਂ ਦਸ ਦਸ ਮਿੰਟ ਦਿੰਨੇ ਆ, ਹਰੇਕ ਬਾਰਾਂ ਬਾਰਾਂ ਮਿੰਟ ਦਿੰਨੇ ਆ। ਇਹ ਤਾਂ ਇਹ ਤਾਂ ਕੋਈ ਖਾਸ ਗੱਲ ਨਹੀਂ। ਹਾਂ, ਪਹਿਲਾਂ ਵੀ ਆਪਾਂ ਖਤਮ ਕਰ ਹੀ ਲੈਂਦੇ। ਸੋ ਇਹ ਗੱਲਾਂ ਮੈਂ ਤੁਹਾਡੇ ਨਾਲ ਕਰਨ ਆਇਆ ਸੀ।